ਤੁਸੀਂ ਤੁਹਾਡੀ ਪਾਰਟੀ ਨੇ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਸਿਕਿਉਰਿਟੀ ਕੱਟੀ ਗਈ ਉਹਦੀ ਘਟਾਈ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਸਰਕਾਰੀ ਪੇਜਾਂ ਤੇ ਭਗਵੰਤ ਮਾਨ ਨੇ ਆਪਣੇ ਪੇਜ ਤੇ ਇਹ ਗੈਤਤਾ ਕਿ ਫਲਾਣੇ ਬੰਦਿਆਂ ਦੀ ਸਿਕਿਉਰਿਟੀ ਕੀਤੀ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਅਸੀਂ ਘਟਾ ਦਿੱਤੀ ਆ ਸ਼ੂਟਰ ਤਿਆਰ ਬੈਠੇ ਸੀਗੇ ਮਨਸੂਬੇ ਬੜੇ ਹੋਏ ਸੀ ਸੱਚ ਸ਼ਾਂ ਘੜੀਆਂ ਹੋਈਆਂ ਸੀ ਅਗਲੇ ਦਿਨੀ 24 ਘੰਟਿਆਂ ਚ ਉਹਨਾਂ ਨੇ ਸਾਡਾ ਇੱਕ ਦੁਨੀਆ ਦਾ ਵਿਸ਼ਵ ਪ੍ਰਸਿੱਧ ਕਲਾਕਾਰ ਸਾਡੀ ਇੱਕ ਮਾਣ ਸਾਡੇ ਪੰਜਾਬ ਦਾ ਜਿਹੜਾ 5 ਮਿੰਟ ਵਿੱਚ ਕਿਸੇ ਗੀਤ ਦੇ ਰਹੇ ਤਾਨੂੰ ਹੁੰਦਾ ਸਮਝਾਉਂਦਾ ਸੀ ਨੁਕਤਾ ਸਮਝਾਉਂਦਾ ਸੀ ਚਾਹੇ ਉਹ ਐਸਵਾਈਐਲ ਦਾ ਗੀਤ ਹੈ ਚਾਹੇ 295 ਦਾ ਗੀਤ ਹੈ ਤੁਸੀਂ ਨਾ ਸਿਰਫ ਉਹਦੀ ਮੌਤ ਤੇ ਆ ਜੋ ਕੁਝ ਕੀਤਾ ਤੁਸੀਂ ਹੁਣ ਉਹਦੇ ਕਾਤਲਾਂ ਨੂੰ ਨਾਲ ਰੱਖ ਕੇ ਉਹਦੇ ਮਾਂ ਪਿਓ ਬਲਕੌਰ ਸਿੰਘ ਤੇ ਚਰਨਕੌਰ ਨੂੰ ਇਹ ਸੁਨੇਹਾ ਦੇ ਰਿਓ ਕਿ ਅਸੀਂ ਕਾਤਲਾਂ ਦੇ ਨਾਲ ਖੜੇ ਹਾਂ ਸ਼ੁਭਕਰਨ ਮਰਿਆ ਮੀਤ ਜੀ ਵਿਚੇ ਭਗਵੰਤ ਮਾਨ ਕਿੱਥੇ ਸੀ ਤੁਸੀਂ ਭਗਵੰਤ ਮਾਨ ਜਾ ਕੇ ਰੋਇਆ ਵਾ ਗੁਜਰਾਤ ਅਕੇ ਕੇਜਰੀਵਾਲ ਫੜਿਆ ਗਿਆ ਜੇਲ੍ਹ ਚੋਂ ਉਹਥੇ ਉਹਨੂੰ ਕੇਜਰੀਵਾਲ ਵਾਸਤੇ ਰੋਣਾ ਆਇਆ ਜਿਹੜਾ ਸੈਂਕੜੇ ਕਰੋੜਾਂ ਦੇ ਕੋਟਾਲੇ ਸ਼ਰਾਬ ਦੇ ਵਿੱਚ ਅੱਜ ਦਿੱਲੀ ਦੀ ਤਿਹਾਰ ਜੇਲ੍ਹ ਦੇ ਵਿੱਚ ਬੰਦ ਹੈ 1.5 ਸਾਲ ਤੋਂ ਮਨੀਸ਼ ਸੋਡਿਆ ਔਰ ਜਿਹੜਾ ਹੈ ਸਤਿੰਦਰ ਜੈਨ ਸੁਪਰੀਮ ਕੋਰਟ ਤੱਕ ਇਹਨਾਂ ਦੀਆਂ ਜਵਾਨਤਾ ਰਿਜੈਕਟ ਹੋ ਗਈਆਂ ਸੁਪਰੀਮ ਕੋਰਟ ਨੇ ਇਹ ਲਿਖਤੀ ਹੁਕਮ ਵਿੱਚ ਲਿਖਿਆ ਕਿ ਇਹਨਾਂ ਲੋਕਾਂ ਦੇ ਨਾਲ 338 ਕਰੋੜ ਰੁਪਿਆ ਪੈਸੇ ਦੀ ਮਨੀ ਟ੍ਰੇਲ ਸ਼ਰਾਬ ਕੋਟਾਲੇ ਦੀ ਜੁੜਦੀ ਹੈ ਕੇਜਰੀਵਾਲ ਫੜਿਆ ਗਿਆ ਕੇਜਰੀਵਾਲ ਨੇ ਆਪਣੀ ਚੁਣੌਤੀ ਦਿੱਤੀ ਹਾਈ ਕੋਰਟ ਦਿੱਲੀ ਵਿੱਚ ਹਾਈ ਕੋਰਟ ਨੇ ਉਹਦੀ ਪਟੀਸ਼ਨ ਰਿਜੈਕਟ ਕਰ ਦਿਆ ਕਿਹਾ ਕੈਰਵਿੰਦ ਕੇਜਰੀਵਾਲ ਦੇ ਸ਼ਰਾਬ ਘਟਾਲੇ ਦੇ ਨਾਲ ਪੁਖਤਾ ਸਬੂਤ ਸਾਬਤ ਕਰ ਰਹੀ ਹੈ ਈਦੀ ਫਿਰ ਵੀ ਕਹੀ ਜਾਂਦੇ ਕੱਟੜ ਮੰਦਾ ਔਰ ਸਾਰੇ ਬੱਚੇ ਗਏ ਉੱਥੇ ਉਹਦੀ ਖਾਤਰ ਰੋਏ ਨਹੀਂ ਸਿੱਧੂ ਮੂਸੇਵਾਲੇ ਦੇ ਪੁੱਤ ਦੇ ਖਾਤਰ ਨਹੀਂ ਰੋਏ ਸ਼ੁਭਕਰਨ ਮਾਰਿਆ ਗਿਆ ਬਠਿੰਡੇ ਦਾ ਇੱਕ ਮੌੜਾ ਪਿੰਡ ਦੇ ਲਾਗੇ ਦਾ ਉਹਦੀ ਮੌਤ ਦੀ ਖਾਤਰ ਨਹੀਂ ਰੋਏ ਸਾਡੇ ਕਿਸਾਨਾਂ ਨੂੰ ਸੰਭੂ ਬੋਲ ਸ਼ੰਭੂ ਬਾਰਡਰ ਦੇ ਉੱਤੇ ਹਰਿਆਣਾ ਪੁਲਿਸ ਨੇ ਸਾਡੇ ਧਰਤੀ ਦੇ ਅੰਦਰ ਵੜ ਕੇ ਕੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕਰਕੇ ਉਹਨਾਂ ਸਾਡੇ ਕਿਸਾਨਾਂ ਨੂੰ ਆਪਣੇ ਨੂੰ ਕੁੱਟਿਆ ਡਰੋਨ ਮਾਰੇ 10 ਗੈਸ ਛੱਡੇ ਟਰੈਕਟਰ ਭੰਨੇ ਨਿਸ਼ਾਨ ਸਾਹਿਬ ਕੁਚਲੇ ਉਹਨਾਂ ਨੇ ਕਿਸਾਨੀ ਚੰਡੇ ਕੁ ਚੰਡੇ ਕੁਚਲੇ ਪ੍ਰੀਤਪਾਲ ਇੱਕ ਨੌਜਵਾਨ ਨੂੰ ਬੋਰੀ ਚ ਪਾ ਕੇ ਪਤਾ ਨਹੀਂ ਕਿੰਨਿਆਂ ਨੂੰ ਬੋਰੀ ਚ ਪਾ ਕੇ ਹਰਿਆਣਾ ਪੁਲਿਸ ਚੱਕ ਕੇ ਲਿਆ ਗਈ ਤਸ਼ੱਦਦ ਕੀਤਾ ਔਰ ਅਖੀਰ ਸ਼ੁੱਭ ਕਰਨ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਤੁਹਾਨੂੰ ਰੋਣਾ ਤੇ ਨਹੀਂ ਆਇਆ ਕਿਸ ਨੂੰ ਭਗਵੰਤ ਦੇ ਵਿੱਚ ਉਮੀਦ ਤੇਰਾ ਕੋਈ ਫਰਜ਼ ਨਹੀਂ ਸੀ ਬਣਦਾ ਤੂੰ ਕੈਬਨਿਟ ਮਿਨਿਸਟਰ ਬਣਿਆ ਕੈਬਨਿਟ ਮਿਨਿਸਟਰ ਦਾ ਮਤਲਬ ਕੀ ਹੈ ਕਿ ਪੰਜਾਬ ਦੇ ਆ 18 ਬੰਦੇ ਪੰਜਾਬ ਦੀ ਅਗਵਾਈ ਕਰਨਗੇ ਕਿਸੇ ਇੱਕ ਹਲਕੇ ਦੀ ਅਗਵਾਈ ਕਰਨ ਵਾਸਤੇ ਕੈਬਨਿਟ ਮਿਨਿਸਟਰ ਨਹੀਂ ਬਣਦਾ ਉਹ ਤਾਂ ਐਮ.ਐਲ.ਏ ਬਣਦਾ ਵਾ ਸੰਦੀਪ ਨੰਗਲ ਅੰਬੀਆਂ ਕਬੱਡੀ ਦਾ ਪਲੇਅਰ ਮਾਰਿਆ ਗਿਆ ਸਾਡੇ ਦੁਆਬੇ ਦੀ ਧਰਤੀ ਤੇ ਇਹਨਾਂ ਨੂੰ ਮੁੱਦਨ ਰੋਣਾ ਨਹੀਂ ਆਇਆ ਕਿਸੇ ਨੂੰ ਜਵਾਬ ਨਹੀਂ ਆਇਆ ਭਾਈ ਅਮਰਪਾਲ ਸਿੰਘ ਉਹਦੇ ਦਿਨ ਐਨਐਸਸੀ ਲਈ ਗਈ ਫਿਰ ਐਨਐਸਸੀ ਸਾਲ ਵਾਦਾ ਕੀਤਾ ਗਿਆ ਜਿਹੜਾ ਬੰਦਾ ਜੇਲ੍ਹ ਚ ਬੈਠਾ ਨਾ ਅਪੀਲ ਨਾ ਦਲੀਲ ਨਾ ਜ਼ਮਾਨਤ ਇੱਕ ਸਾਲ ਦੀ ਕਸੂਰ ਕੀ ਸੀਗਾ ਕਿ ਪ੍ਰਚਾਰ ਕਰਦਾ ਸੀ ਅਗਰ ਉਸ ਨੇ ਕੋਈ ਗੱਲ ਕੀਤੀ ਅਜਨਾਲੇ ਪੁਲਿਸ ਸਟੇਸ਼ਨ ਚ ਝਗੜਾ ਹੋਇਆ ਤੁਸੀਂ 307 ਲਾਓ ਤੁਸੀਂ 452 ਲਾਓ ਤੁਸੀਂ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਰੱਖੋ ਤੁਸੀਂ ਉਹਦੀ ਟ੍ਰਾਇਲ ਪੰਜਾਬ ਦੇ ਵਿੱਚ ਕਰੋ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਬੀਜੇਪੀ ਨੂੰ ਥਾਲੀ ਵਿੱਚ ਰੱਖ ਕੇ ਸਾਡੇ ਨੌਜਵਾਨਾਂ ਨੂੰ ਦਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜ ਦਿਓ ਸ਼ਰਮ ਨਹੀਂ ਆਈ ਤੁਹਾਨੂੰ ਉਹ ਤੁਹਾਡੇ ਨਾਲੋਂ ਤਾਂ ਕੁਮਰ ਵਿਜੇ ਪ੍ਰਤਾਪ ਸਿੰਘ ਤੁਹਾਡਾ ਐਮ ਐਲ ਏ ਚੰਗਾਵਾ ਉਹ ਗੈਰ ਸਿੱਖ ਗੈਰ ਪੰਜਾਬੀ ਆ ਉਹ ਲੜ ਰਿਹਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਲੜਾਈ ਤੁਹਾਡੇ ਮੂੰਹੋਂ ਕੀ ਨਿਕਲਿਆ ਸਰਕਾਰ ਬਣਨ ਤੋਂ ਬਾਅਦ ਜਿਹੜੇ ਕਹਿੰਦੇ ਸੀ 24 ਘੰਟਿਆਂ ਦੇ ਵਿੱਚ ਬੇਅਦਬੀਆਂ ਦਾ ਇਨਸਾਫ ਦਿਆਂਗੇ ਤੁਸੀਂ ਬੋਲਿਆ ਤੁਹਾਡੇ ਵਿੱਚੋਂ ਉਹ ਲੜ ਰਿਹਾ ਨਸ਼ਿਆਂ ਦੀ ਲੜਾਈ ਉਹ ਲੜ ਰਿਹਾ ਨਸ਼ੇ ਦੀ ਲੜਾਈ ਕਹਿੰਦਾ ਅੰਮ੍ਰਿਤਸਰ ਦੇ ਵਿੱਚ ਫਲਾਣ ਨੇ ਆ ਸਾਡੇ ਏਰੀਏ ਦੇ ਵਿੱਚ ਜਿਹੜੀ ਪੁਲਿਸ ਆ ਫਲਾਣੇ ਅਫਸਰ ਰਾਗਵ ਚੱਡੇ ਦੀ ਲੋਵਾਏ ਹੋਏ ਅਫਸਰ ਉੱਥੇ ਸਾਡੇ ਨਸ਼ਾ ਵਿਖਰਿਆ ਕੋਈ ਤੁਹਾਡੇ ਹਿੰਮਤ ਹੈ ਉਹਦੇ ਇਸ ਤਰ੍ਹਾਂ ਦੀ ਗੱਲ ਕਰਨ ਦਾ ਆ ਜ਼ਹਿਰੀਲੀ ਸ਼ਰਾਬ ਦੇ ਨਾਲ ਗੁਜਰਾਹ ਤੇ ਰਵਦਾਸਪੁਰਾ ਟਿੱਪੀ ਸੁਰਾਮ ਦੇ ਵਿੱਚ ਅਗੇ ਡੇੜਬਾ ਜਿਹੜਾ ਇਹ ਸਰਪਾਲ ਚੀਮੀ ਦਾ ਇਲਾਕਾ ਤੇ ਐਕਸਾਈਜ਼ ਦਾ ਮਿਨਿਸਟਰ ਹੈ ਸ਼ਰਾਬ ਦਾ ਪੈਰਲਲ ਸ਼ਰਾਬ ਮਾਫੀਆ ਜ਼ਹਿਰੀਲੀ ਸ਼ਰਾਬ ਵੇਚਦਾ ਗਲੀਆਂ ਕੂਚੀਆਂ ਦੇ ਵਿੱਚ ਸ਼ਰਮ ਦਿਨ ਦਿਹਾੜੇ 25 ਬੰਦੇ ਮਰ ਗਏ ਮੀਂਹ ਤੇ ਬੋਲਿਆ ਤੂੰ ਰੋਇਆ ਭਗਵੰਤ ਮਾਨ ਤੂੰ ਉਸ ਦਿਨ ਤੈਨੂੰ ਪੱਚੀਆਂ ਦੇ ਮੌਤ ਤੇ ਰੋਣਾ ਨਹੀਂ ਆਇਆ ਤੈਨੂੰ ਕਚਰੀਵਾਲ ਇੱਕ ਜਿਹੜਾ ਬੇਈਮਾਨ ਆਦਮੀ ਜਿਹੜਾ 50 ਕਰੋੜ ਰੁਪਏ ਦੇ ਸਰਕਾਰੀ ਮਕਾਨ ਵਿੱਚ ਜਿਸ ਨੂੰ ਸ਼ੀਸ਼ ਮਹਿਲ ਕਹਿੰਦੇ ਨੇ ਜਿਸ ਤੇ ਪਰਚਾ ਸੀਬੀਆ ਨੇ ਦਰਜ ਕੀਤਾ ਹੋਇਆ ਤੈਨੂੰ ਉਹ ਚਿੰਗੇ ਲੱਗਦੇ ਨੇ ਲੋਕੀ ਦੋ ਗੱਲਾਂ ਚ ਜੁਆਇੰਟ ਆਪਰੇਸ਼ਨ ਭਾਜਪੀ ਦੇ ਨਾਲ ਹੋਇਆ ਹੈ ਨਾ ਆਮ ਆਦਮੀ ਪਾਰਟੀ ਦਾ ਸਰਕਾਰ ਦਾ ਇੱਕ ਜ਼ਰੂਰ ਇਹਨਾਂ ਨੇ ਭਾਈ ਅਮਰਿਤਪਾਲ ਤੇ ਐਨਐਸਏ ਲਾ ਕੇ ਉਹਨੂੰ ਅਸਾਮ ਭੇਜਿਆ ਕਚਰੀਵਾਲ ਨੇ ਆਪ ਸਟੇਟਮੈਂਟ ਦਿੱਤੀ ਮੈਂ ਸੁਣਿਆ ਤੁਸੀਂ ਸੁਣਿਆ ਕਿ ਦਿੱਲੀ ਨੇ ہماری ਮਦਦ ਮੰਗੀ ਇਸ ਕੋ ਗ੍ਰਿਫਤਾਰ ਕਰਨੇ ਲਈ ਅਸੀਂ ਨੇ دی ਅਗਰ ਦਿੱਲੀ ਦੁਬਾਰਾ ਮਦਦ ਮੰਗੇਗੀ ਹਮ ਔਰ ਵੀ ਦੇਂਗੇ ਦੂਸਰਾ ਜੁਆਇੰਟ ਆਪਰੇਸ਼ਨ ਅਨਦਰਾ ਸ਼ੰਬੂਤ ਆਰਡਰ ਦੇ ਵਿੱਚ ਹਰਿਆਣਾ ਪੁਲਿਸ ਅੱਜ ਵੀ ਗੈਰ ਕਾਨੂੰਨੀ ਪੰਜਾਬ ਦੀ ਧਰਤੀ ਤੇ ਕੱਗਰ ਦਰਿਆ ਦੇ ਉੱਤੇ ਖੜੀ ਜਾਂਦੀ ਪਰ ਭਗਵਾਨਪਾ ਨੇ ਕੁਝ ਨਹੀਂ ਕੀਤਾ ਸੈਂਕੜੇ ਕਿਸਾਨ ਫਟੜੋਗੇ ਅੱਖਾਂ ਨਿਕਲ ਗਈਆਂ ਬੁਰੀ ਹਾਲਤ ਕੋਈ ਐਕਸ਼ਨ ਨਹੀਂ ਪ੍ਰੀਤਪਾਲ ਨੂੰ ਚੱਕ ਕੇ ਬੋਰੀ ਵਿੱਚ ਲੈ ਗਏ ਹੈ ਆਪਣੇ ਹਰਿਆਣਾ ਪੁਲਿਸ ਵਾਲੇ ਕੋਈ ਐਕਸ਼ਨ ਨਹੀਂ ਸੁਭਕਰਨ ਦੀ ਮੌਤ ਹੋਈ ਆ 15 ਦਿਨ ਬਾਅਦ ਜ਼ੀਰੋ ਐਫ ਆਈ ਆਰ ਅਣਪਛਾਤੇ ਪੁਲਿਸ ਵਾਲਿਆਂ ਦੇ ਖਿਲਾਫ ਉਹੀ ਭਗਵੰਤ ਮਾਨ ਪਾਰਲੀਮੈਂਟ ਬੋਲਦਾ ਫੜਿਆ ਗਿਆ ਜਦੋਂ ਬੇਅਦਬੀਆਂ ਹੋਈਆਂ ਬਹਿਬਲ ਕਲਾਜ ਮਾਰੇ ਗਏ ਤੇ ਸੁਖਵੀਰ ਬਾਦਲ ਨੇ ਪਰਚਾ ਦਰਜ ਕੀਤਾ ਅਣਪਛਾਤੇ ਕਹਿੰਦਾ ਪੁਲਿਸ ਵੀ ਕਦੀ ਅਣਪਛਾਤੀ ਹੋ ਸਕਦੀ ਲੇਕਿਨ ਹੁਣ ਅਣਪਛਾਤੀ ਪੁਲਿਸ ਭਗਵੰਤ ਮਾਨ ਦੀ ਉਹ ਚੁੱਕੀ ਆ ਦੋਸਤੋ ਗੱਲ ਇਹ ਨਹੀਂ ਗੀ ਕਿ ਇਹਨਾਂ ਨੇ ਕੀ ਕੀਤਾ ਸਵਾਲ ਇਹ ਆ ਕਿ ਸਾਡਾ ਪੰਜਾਬ ਜਿਹੜਾ ਜਿਹੜੇ ਹਮਲਾਵਰ ਆਉਂਦੇ ਅਬਦਾਲੀ ਦੁਰਾਨੀ ਤੇ ਮੁਗਲ ਕਿਉਂਕਿ ਆਪਾਂ ਇਸ ਦੇਸ਼ ਦੇ ਬਿਲਕੁਲ ਕੰਡੇ ਤੇ ਸ਼ੁਰੂਆਤ ਵਿੱਚ ਦਰਵਾਜ਼ੇ ਤੇ ਬੈਠੇ ਸੀਗੇ ਸਾਨੂੰ ਉਹਨਾਂ ਨੇ ਵੀ ਬੜਾ ਜ਼ੁਲਮ ਕੀਤਾ ਅੰਗਰੇਜ਼ ਆਏ ਉਹਨਾਂ ਨੇ ਵੀ ਬੜਾ ਦਮਨ ਚੱਕਰ ਚਲਾਇਆ ਆ ਸਾਡੇ ਆਪਣੇ ਆਂ ਦੇਸ਼ ਆਜ਼ਾਦ ਹੋਣ ਤੋਂ ਬਾਅਦ ਪੰਜਾਬੀ ਸੂਬਾ 20 ਸਾਲ ਬਾਅਦ ਮਿਲਿਆ ਸਾਰੇ ਦੇਸ਼ ਦੀਆਂ ਸਟੇਟਾਂ ਭਾਸ਼ਾ ਦੇ ਆਧਾਰ ਦੇ ਉੱਤੇ ਘੜ ਦਿੱਤੀਆਂ ਗਈਆਂ ਸੀ ਲੇਕਿਨ ਉਹਦੇ ਵਾਸਤੇ ਵੀ ਸਾਨੂੰ ਮੋਰਚੇ ਲਾਉਣੇ ਪਏ ਮੈਂ ਜੋ ਅਨਿਆਇਤ ਜੋ ਸਾਡੇ ਨਾਲ ਵਿਤਕਰਾ ਪੰਜਾਬ ਨਾਲ ਪਾਣੀਆਂ ਨਾਲ ਰਾਜਤਾਨੀ ਪੰਜਾਬੀ ਬੋਲਦੇ ਇਲਾਕੇ ਅੱਜ ਖੜੇ ਨੇ ਚੀਜ਼ਾਂ ਸਾਰੀਆਂ ਉਹ ਇਤਿਹਾਸ ਵਿੱਚ ਦਰਜ ਹੋ ਚੁੱਕੀਆਂ ਕਿਸੇ ਦੇ ਕਹਿਣ ਨਾਲ ਮਿਟ ਨਹੀਂ ਸਕਦੀਆਂ ਇਹ ਮਸਲੇ ਸਾਡੇ ਨੇ ਤੇ ਆਪਾਂ ਚੱਕਨੇ ਆ ਤੇ ਪਾਰਲੀਮੈਂਟ ਵਿੱਚ ਚੱਕਾਂਗੇ ਉਸ ਤੋਂ ਬਾਅਦ ਤੁਸੀਂ ਆਜੋ ਸਿੱਤਾ ਮੈਂ 85